Estoy intoxicada por ti.
Sambi, play this beat.
ਕੀ ਹਾਲ ਚਾਲ ਸਾਰਿਆਂ ਦਾ? ਉੱਠ ਗਏ ਆ, ਗੁੱਡ ਮਾਰਨਿੰਗ ਨਾਲੇ ਸਾਰਿਆਂ ਨੂੰ। ਸਵੇਰ ਹੋ ਗਈ ਆ ਤੇ ਮੌਸਮ ਵੀ ਘੈਂਟ ਹੀ ਅੱਜ, ਪਰ ਗਰਮੀ ਹੋ ਗਈ, ਸਵੇਰੇ ਹੀ ਗਰਮੀ ਲੱਗਣ ਦੀ ਕੋਠੇ ਚੜ੍ਹ ਕੇ। ਉਹ ਬਾਕੀ ਸਾਹਮਣੇ ਕਨਵੈਂਟ ਸਕੂਲ, ਬੱਚੇ ਪੜ੍ਹ ਰਹੇ ਨੇ, ਪੜ੍ਹਦੇ ਹੋਣੇ ਕਿੱਥੇ ਇਹ। ਬਾਕੀ ਮੌਸਮ ਠੰਡਾ ਹੀ ਅੱਜ। ਹੋਰ ਸੁਣਾਓ, ਸਾਰੇ ਜਾਣੇ ਠੀਕ ਹੋ? ਬਾਕੀ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਬਾਕੀ ਤੁਹਾਨੂੰ ਮਿਲਦੇ ਆ, ਨਹਾ ਧੋ ਕੇ ਮੈਂ ਪਾਠ ਕਰ ਲਵਾਂ, ਫਿਰ ਤੁਹਾਡੇ ਤੋਂ ਨਾਲ ਗੱਲਬਾਤ ਕਰਦੇ ਆ। ਚੰਗਾ ਸਾਰਿਆਂ ਨੂੰ। ਜੇ ਤੁਹਾਨੂੰ ਇਹ ਸੜਕ ਤੇ ਕਿਤੇ ਲੱਭਦੇ ਤਾਂ ਜਦੋਂ ਗਲੀ ਗੁਲੀ ਚ ਆਉਂਦੇ ਤਾਂ ਇਹਨਾਂ ਨੂੰ ਪਾਣੀ ਪੂਣੀ ਪਿਲਾ ਦਿਆ ਕਰੋ ਯਾਰ। ਵਿਚਾਰੇ ਕੀ ਪਤਾ ਕਿੰਨੇ ਪਿਆਸੇ ਤੇ ਕਿੰਨੇ ਭੁੱਖੇ ਹੋਗੇ ਨਾਲ ਜਿਹੜੇ ਇਹਨਾਂ ਨੂੰ ਮਰਦੇ ਵਿਚਾਰੇ। ਇਹਦੇ ਸੱਟ ਲੱਗੀ ਪਿੱਛੇ ਇਹਦੇ ਵੀ। ਸੋ ਜਦੋਂ ਕਿਸੇ ਨੂੰ ਲੱਭਦਾ ਤਾਂ ਪਾਣੀ ਪੂਣੀ ਜ਼ਰੂਰ ਤੇ ਜਾਂ ਕੁਛ ਖਾਣ ਨੂੰ ਦੇ ਦਿਆ ਕਰ ਇਹਨਾਂ ਨੂੰ। ਮੈਂ ਵੀ ਮਿੱਤਰਾ ਨਹਾ ਧੋ ਕੇ ਹੋ ਗਏ ਆ ਤਿਆਰ ਤੇ ਹੁਣ ਚਲੀਏ। ਮੁੰਡਾ ਆਇਆ ਵਾ ਤੇ ਕਹਿੰਦਾ ਕਟਿੰਗ ਕਰਾਉਣ ਜਾਣਾ। ਸੱਚ ਦਾੜੀ ਹੈ, ਸਰਦਾਰ ਆ ਜੀ, ਦਾੜੀ ਕਟਾਉਂਦਾ ਦੇਖੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਚੱਲ ਚਲੀਏ। ਓਏ ਓ ਗਰਮੀ ਆ ਜੀ, ਮੇਰਾ ਸ਼ੇਰ ਬੈਠਾ। ਧਿਆਨ ਸੇ, ਧਿਆਨ ਸੇ, ਧਿਆਨ ਸੇ। ਇਸ ਕਰਨ ਗਰਮੀ ਬੜੀ ਕਰਾਤੀ ਆ।
ਬਹੁਤ ਜ਼ਿਆਦਾ ਭਰਾਵਾ।
ਬਾਕੀ ਹੋਰ ਸੁਣਾਓ, ਬਾਕੀ ਕੀ ਹਾਲ ਚਾਲ ਸਾਰਿਆਂ ਦਾ? ਕੀ ਸੋਨੂ ਸਿੱਧੂ ਵਾਲਾ ਕਿੱਦਾਂ ਕੀ ਕਹਿੰਦਾ ਹੁੰਦਾ?
ਹਾਂਜੀ, ਕਿੱਦਾਂ ਸਾਰੇ?
ਹਾਂਜੀ, ਕੀ ਹਾਲ ਚਾਲ ਦੋਸਤੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਕੀ ਹਾਲ ਚਾਲ?
ਠੀਕ ਠਾਕ, ਠੀਕ ਠਾਕ, ਠਾਕ ਠਾਕ ਹੋ? ਐਸੇ ਹੀ ਵਾਲਾ ਕਹਿੰਦਾ ਨਾ, ਅੜ ਜਾਂਦਾ ਮੈਂ ਕਹਿੰਦਾ ਕਹਿੰਦਾ। ਬਾਕੀ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਸੋ ਹੁਣ ਲਈ ਟਾਟਾ, ਬਾਏ ਬਾਏ। ਲੈ ਵੀ ਮਿੱਤਰਾ, ਤੇਲ ਪਵਾ ਕੇ ਹੁਣ ਆਪਾਂ ਚੱਲੇ ਆ। ਤੱਬੂ, ਕਿੰਨਾ ਤੇਲ ਪਵਾਇਆ?
ਬਹੁਤ ਦਾ ਪਵਾ ਲਿਆ, ਪੰਜਾਹ ਰੁਪਏ ਦਾ ਪਵਾਇਆ।
ਉਹ ਇਹ ਹੁਣ ਬੰਨਾ ਮਹੀਨਾ ਸਾਲ ਬਣ ਜਾਣਾ ਨਾ।
ਹਾਂ, ਬੜਾ ਮੈਂ ਕਿਹਾ
ਵੱਧ ਵਾਧੂ ਤੇਲ ਪਵਾਉਣਾ ਹੀ ਨਹੀਂ, ਲੋੜ ਹੀ ਨਹੀਂ। ਕੀ ਲੋੜ ਆ?
ਅੰਮ੍ਰਿਤਸਰ ਘੁੰਮਿਆ ਪੰਜਾਹ ਰੁਪਏ ਦਾ ਤੇਲ ਪਾ ਕੇ।
ਲੋੜ ਹੀ ਨਹੀਂ ਤੇਲ ਪਵਾਉਣ ਦੀ ਜੀ। ਬਾਕੀ ਦੇਖ ਲਓ ਚੌਂਕ, ਰਸ਼ ਰਸ਼ ਪੈ ਗਿਆ, ਰਸ਼ ਪੈ ਗਿਆ, ਰਸ਼ ਪੈ ਗਿਆ, ਰਸ਼ ਪੈ ਗਿਆ।
ਕਿੱਧਰ ਦੀ ਜਾਈਏ? ਇੱਧਰ ਦੀ ਚਲੀਏ, ਇੱਧਰ ਦੀ ਆਓ।
ਲੈ ਵੀ ਮਿੱਤਰਾ, ਬ੍ਰਿਜ ਤੇ ਆ ਗਏ, ਬ੍ਰਿਜ ਤੇ। ਕਿਉਂ ਬ੍ਰਿਜ ਤੇ ਆਪਾਂ ਆ ਗਏ ਆ ਤੇ ਹੁਣ ਸਿੱਧਾ ਇੱਕ ਇਹਦੀ ਪਹਿਲਾਂ ਦਾੜੀ ਕਟਾ ਲਈਏ।
ਬ੍ਰਿਜ ਤੇ
ਸਾਲੇ ਕੱਲ ਆਪਾਂ ਕਟਾਏ, ਤੂੰ ਕੱਲ ਨਹੀਂ ਆਇਆ।
ਕੱਲ ਰਾਤੀ ਪੈਸੇ ਨਹੀਂ ਸੀ।
ਹੈ ਕੰਗਾਲ, ਸਾਰੇ ਕੰਗਾਲ ਨੇ ਇੱਥੇ, ਸਾਰੇ ਕੰਗਾਲ।
ਅਸੀਂ ਖਿੱਚ ਧੂ ਕੇ ਆਏ ਆ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਮੇਰੇ।
ਵਾਹਿਗੁਰੂ ਮੇਰੇ ਮੇਰੇ ਸੱਚੇ ਪਾਤਸ਼ਾਹ। ਦੇਖ ਲਓ, ਗਰਮੀ ਚ ਲੋਕਾਂ ਨੂੰ ਫਿਰ ਵੀ ਨਹੀਂ ਚੈਨ, ਘਰੇ ਬੈਠੋ ਟਿਕਾ ਕੇ ਕੀ ਯਾਰ ਹਨਾ।
ਐਵੇਂ ਆਸ਼ਕੀ ਬੜੀ ਮਾਰਦੇ ਆ ਤਾਂ।
ਆਹੋ।
ਬੁੱਢਿਆਂ ਨੂੰ ਨੀ ਮਾਣ ਹੈਗਾ ਦੇਖ।
ਸੋ ਤੁਹਾਨੂੰ ਮਿਲਦੇ ਆ ਹੁਣ। ਆ ਆ ਗਈ ਦੁਕਾਨ, ਭੀੜ ਤਾਂ ਨਹੀਂ। ਆ ਆ ਗਈ ਦੁਕਾਨ, ਬਾਕੀ ਤੁਹਾਨੂੰ ਮਿਲਦੇ ਆ ਜੀ। ਵਾਲ ਸੱਜ ਕੇ ਦਾੜੀ ਕਟਾ ਕੇ ਹੁਣ ਆਪਾਂ ਸਿੱਧਾ ਚੱਲੇ ਆ ਕਿੱਥੇ? ਘਰੇ ਚੱਲੇ ਆ। ਗਰਮੀ ਬਹੁਤ ਜ਼ਿਆਦਾ ਆ, ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ। ਹੁਣ ਘਰੇ ਜਾ ਕੇ ਤੇ ਹਾਈ ਹੋਇਆ, ਹਾਲੇ ਤਾਂ ਜੂਨ ਮਹੀਨਾ ਆਉਣਾ ਨਾ, ਬਹੁਤ ਔਖਾ।
ਟੈਂਪਰੇਚਰ ਪੂਰਾ ਹਾਈ ਹੋਇਆ ਪਿਆ ਇੱਥੇ।
ਲੰਘ ਜਾ ਭਰਾਵਾ।
ਟਰੱਕ ਲੰਘਾਉਂਦੇ ਆ ਤੂੰ ਮਰੂਤੀ ਕੱਢ ਕੇ ਹੈ।
ਹੁਣ ਨਹੀਂ ਮੈਂ ਘਰੋਂ ਬਾਹਰ ਆਉਣਾ ਓਏ।
ਮੈਂ ਵੀ ਨਾ
ਹੁਣ ਤੁਹਾਨੂੰ ਮਿਲਾਂਗੇ ਸ਼ਾਮ ਨੂੰ ਗਰਾਊਂਡ 'ਚ ਜਾ ਕੇ। ਚਲੋ ਠੀਕ ਆ, ਮਿਲਦੇ ਆ ਘਰੇ ਜਾ ਕੇ। ਲੈ ਮਿੱਤਰਾ, ਘਰੇ ਪੁੱਜ ਗਏ ਆ। ਬਾਹਰ ਬੜੀ ਗਰਮੀ ਤੇ ਇੱਧਰ ਪਾਣੀ ਪੀਣ ਦੇ ਉਸਤਾਦ ਹੁਣੀ, ਉਧਰ ਮੈਂ ਸ਼ੇਰ ਰੱਖਿਆ ਹੋਇਆ ਪਾਲਣ ਨੂੰ। ਬੜੀ ਸੋਚ ਦੇਖੋ, ਡਰਦੀ ਦੇਖੋ ਕਿੱਦਾਂ ਮੇਰੇ ਤੋਂ ਦਬਕ ਸੋਇਆ। ਬਾਕੀ ਤੁਹਾਨੂੰ ਮਿਲਦੇ ਆ ਹੁਣ ਸ਼ਾਮ ਨੂੰ ਗਰਾਊਂਡ 'ਚ ਜਾ ਕੇ। So tata, bye bye, good night, ਸੋਇਓ।
ਭਾਈ ਦਾ ਪਰ ਲਿਆਂਦਾ ਖਾਲੀ ਆ।
ਪਾਣੀ ਪੀ ਕੇ ਰਾਹ 'ਚ।
ਮਨੀ ਔਰ ਸ਼ੋਲਡਰ ਚੱਕਿਆ ਪਿਆ ਤੂੰ ਭੈਣ। ਨਹੀਂ, ਹੁਣ ਸ- ਮਣੀ ਸਹੀ ਲਾਉਣ ਲੱਗ ਪਿਆ।
ਆਹ ਦੇਖੋ ਜੀ, ਬੰਦਾ ਆਇਆ ਆਪਣਾ ਲੇਟ।
ਹੁਣ ਹੁਣ ਮਣੀ ਸਹੀ ਲਾਉਣ ਲੱਗ ਪਿਆ ਨਾ, ਪਤਾ ਲੱਗਣ ਲੱਗ।
ਯਾਰ ਤੂੰ ਹਸਾ ਦਿੰਦਾ ਯਾਰ, ਇਹ ਸਾਰੀ ਗੇਮ ਖਰਾਬ ਕਰਦਾ ਭਾਜੀ।
ਇਹ ਚ ਹੱਸਣ ਵਾਲੀ ਕਿਹੜੀ ਗੱਲ ਆ? ਤੈਨੂੰ ਦੱਸਿਆ ਤੂੰ ਸਹੀ ਲਾਉਣ ਲੱਗਾ, ਤੇਰੇ ਸਾਹਮਣੇ ਲਾਈ ਤਾਂ ਹੈ। ਤੈਨੂੰ ਤੈਨੂੰ ਸਾਲਾ ਨਵੀਂ ਦੱਸਣੀ ਆ।
ਚੱਲੀਏ ਦੀਪ। ਆਹ ਮੁੰਡਾ ਆਇਆ ਜੀ, ਗਿਟਾਰ ਵਜਾਉਂਦਾ।
ਹਾਂਜੀ ਭਾਜੀ, ਲੱਗ ਗਿਆ ਟਾਈਮ।
ਹੋਰ ਹੋਰ ਭਾਈ, ਬਾਜ਼ਾਰੋਂ ਆਏ ਯਾਰ।
ਹਾਂ, ਬਿਜੀ ਬੰਦੇ।
ਹੋਰ ਕਿੱਦਾਂ?
ਆਹ ਚੈੱਕ ਕਰ, ਬਲੌਗ ਬਣਨ ਦਾ ਕਹਿੰਦੇ।
ਪੀਜੀ ਨੂੰ ਇੰਨੇ ਕਿਹੜਾ ਗੋਲਡ ਦੀ
ਦੇਖ ਲੈ, ਅੱਜ ਨਵਾਂ
ਉਹ ਉਹ
ਟ੍ਰੇਡ ਲਾਈ ਆ।
ਪਾਇਆ ਬਲੌਗ।
ਭਾਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਸਾਰੇ ਜਾਣੇ।
ਉਹ ਲਾਈਕ ਸ਼ੇਅਰ ਵੀਰੇ ਨੂੰ ਲਾਈਕ ਸ਼ੇਅਰ ਕਮੈਂਟ।
ਰਵੀ ਆਈਡੀ ਪੁੱਛ, ਆਈਡੀ ਪੁੱਛ, ਆਈਡੀ ਪੁੱਛ ਲੈਣਾ।
ਰਵੀ ਜੰਡੌਰ ਇੰਸਟਾਗ੍ਰਾਮ।
ਲੋ ਜੀ, ਸੁਣ ਲਿਆ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ।
ਹਾਂ, ਫੇਮਸ ਬੰਦੇ ਨੇ, ਬੜੀ ਬੜੀ ਗੱਲ ਆ। ਤੇ ਇੱਕ ਭਾਈ ਦਾ ਹੋਰ ਪਏ ਆ ਦਸੂਆ ਵਾਲਾ ਕਿਹੜਾ?
ਭਾਜੀ, ਤੂੰ ਕਿਤੇ ਗੋਲਡ ਦੀ ਟ੍ਰੇਡਿੰਗ ਲਾਈ ਸੀ ਜਾਂ ਇੰਨਾ ਬਿਜ਼ੀ ਰਿਹਾ?
ਉਹ ਭਰਾ ਬਾਜ਼ਾਰ ਗਿਆ ਸੀ, ਹੋਰ ਦੱਸ ਕਿੱਦਾਂ?
ਬਾ ਵਧੀਆ ਜੀ।
ਪਿੱਛੇ ਆ।
ਗੋਲਡ ਗੋਲਡ ਹੋਈ ਪਈ ਕਹਿੰਦੇ।
ਗੋਲਡ ਗੋਲਡ ਮਿੱਤਰੋ, ਗੋਲਡ।
ਕਹਿੰਦੇ ਰੇਂਜ ਰੋਵਰ ਲੈਣ ਦੀ ਤਿਆਰੀ ਆ ਹੁਣ, ਜਾਂ ਘਰ ਵਿਕੂਗਾ।
ਓਏ ਪਾਣੀ ਲਿਆ ਦੇ, ਪੁੰਨ ਹੁੰਦਾ। ਪਾਣੀ ਨੂੰ ਨਾ ਨਹੀਂ ਕਰੀਦੀ, ਪੁੰਨ ਹੁੰਦਾ। ਲਾਲੀ, ਚਾਬੀ ਦੀ ਮੇਰੇ ਮੋਟਰਸਾਈਕਲ ਦੀ।
ਨਹੀਂ, ਉਹਨੂੰ ਹੁਣ ਆਇਆ ਤਾਂ ਉਹਨੂੰ ਨਾਲ ਹੀ ਤੋੜ ਦੋ ਤੁਸੀਂ, ਦੱਸੋ ਆਹ ਚੰਗੀ ਗੱਲ ਤੁਹਾਡੀ?
ਤੇ ਉਹ ਵਿਹਲਾ ਹੀ ਆ, ਉਹਨੇ ਕੀ ਕਰਨਾ?
ਕੱਲ ਵੀ ਤੁਸੀਂ ਆਹੀ ਕੀਤਾ ਹੈ, ਜੇ ਮੁੰਡਾ ਤੁਹਾਨੂੰ ਕੁਝ ਕਹਿੰਦਾ ਨਹੀਂ, ਸ਼ਰੀਫ ਆ, ਤਾਂ ਤੁਸੀਂ।
ਪਰ ਪਰ ਇੱਕ ਗੱਲ ਆ, ਮੇਰੀ ਇੱਕ ਸ਼ਰਤ ਆ, ਪਾਣੀ ਠੰਡਾ ਲਿਆਇਓ।
ਕੌਣ ਨਹੀਂ ਕਹਿੰਦਾ, ਉਹ ਗਿਟਾਰ ਲੈ ਕੇ ਆਉਣਾ।
ਮੇਰੇ ਵੀ ਇੱਕ ਸ਼ਰਤ ਹੈ ਇਹਦੀ ਨਾਲ। ਚੱਲ ਆ ਜਾ।
ਓਏ ਨਹੀਂ ਨਹੀਂ, ਗਲਤ ਨਹੀਂ ਬੋਲਣਾ।
ਆ ਜਾਓ ਇੱਧਰ।
ਕੋਚ ਸਾਹਿਬ ਫੇਰ ਅੱਗੇ ਹੋਏ ਨੇ। ਲਾਲੀ ਤੂੰ ਵੀ ਲਾ।
Do like this.
ਨਹੀਂ, ਅਸੀਂ ਅੱਜ ਰਿਟਾਇਰਮੈਂਟ ਤੇ ਅੱਜ ਨਹੀਂ ਲਾ ਸਕਦੇ।
ਇੱਧਰ do like this.
ਚੱਲ ਚੱਲ ਚੱਲ।
ਟਿਕਟ ਕੈਂਸਲ ਕਰਾਈ ਤੇ ਚਾਰ ਹਜ਼ਾਰ ਰੁਪਏ ਵਾਪਸ ਆ ਗਏ।
ਪੂਰਾ ਸਟੇ ਕਰਕੇ ਬੋਡੀ ਨੂੰ ਫਿਰ।
ਦੇਖ ਲਓ ਜੀ ਬੰਦਾ ਨੌਜਵਾਨ ਚੋਟੀ ਗੱਭਰੂ ਦਾ ਇਹ।
ਲੈ ਸਾਲਾ ਬੇਇੱਜ਼ਤੀ ਕਰਨ ਦਾ, ਇੱਜ਼ਤ ਕਰਨ ਦਿਆ।
ਵਧਾਈ ਗਏ।
ਜਿਹੜੀ ਚੀਜ਼ ਲਿਆਉਣੀ ਵੀਡੀਓ ਚ ਉਹਨੇ ਲਿਆਂਦੀ ਨਹੀਂ।
ਹੋ
ਸਟੱਡੀ ਵੀਜ਼ਾ।
ਭਾਜੀ
ਓਏ ਉਹਨੇ ਉਹ ਰਾਤ ਦੇ ਉਹ ਬੋਲਦੇ ਲੱਗਾ, ਉਹਨੂੰ ਹੀ ਘਵਾਈ ਜਾਂਦਾ ਆਇਆ ਕਰਕੇ।
ਆਸਕੀ ਦੇਖੋ, ਆਸਕੀ ਅੰਨਾ ਕਰ ਦਿੰਦੀ।
ਫੁੱਦੂ ਆਸ਼ਿਕ ਇਹ ਮਰ ਜਾਏਗਾ ਤੂੰ, ਇੰਨਾ ਪਿਆਰ ਹੋ ਗਿਆ, ਲੁੱਸ ਗਿਆ।
ਜੀ ਮੇਰੇ ਵੀਰਿਓ, ਕਹਿੰਦੇ ਆ ਮੁੰਡੇ ਚੋਟੀ ਦੇ ਖਿਡਾਰੀ ਆਏ ਆ।
ਜੇ ਤੂੰ ਏਦਾਂ ਕਰਤਾ ਤਾਂ ਵੀ ਫਿਰ ਤੂੰ ਥੋੜਾ ਜਿਹਾ ਹਲਕਾ ਲਾ, ਤੂੰ ਕਾਲੀ ਚ ਲਾਏਗਾ ਨਾ, ਕਾਲੀ ਚ ਲਾਏਗਾ ਫਿਰ।
ਹੈਂ? ਸੁਣ ਕੀ ਕਹਿੰਦਾ, ਜਿੱਦਾਂ ਕਹਿੰਦਾ ਉਦਾਂ ਲਾ।
ਹੌਲੀ ਫੇਕ ਤੇ ਤੇਜ਼ ਕਰਦੇ ਲਾਉਣਾ।
ਦੇਖੋ ਜੀ ਮਾਹੌਲ ਚਾਲ ਦੇਖੋ ਜੀ ਜਿੰਮ ਦਾ।
ਥੱਲੇ ਨੂੰ ਕਹ ਦੇਖਦਾ ਨਾ, ਨਾੜ ਚੜਾਉਣੀ ਆ ਵਾਲੀ ਏਦਾਂ।
ਸਰਪੰਚਾ ਚੱਲ, ਰੁਕ ਕਾਹਤੋਂ ਗਿਆ?
ਸਾਲਾ ਰੱਖ ਦੇ ਭੈਣ ਚੋਦ ਤੇ ਲਵਾ ਦਵਾਂ ਮੈਂ। ਚੱਲ ਚੱਲ, ਬਹੁਤ ਵਧੀਆ।
ਆ ਸਹੀ ਹੁੰਦਾ ਬਣ ਚੱਲ ਦੇਖ ਕੇ ਜਿਮ ਜਦੋਂ ਲਾਉਂਦਾ।
ਸਾਲੇ ਤੇਰੇ ਵੱਲ ਦੇਖ ਕੇ ਵੀ ਸਹੀ ਉਹਦਾ। ਤੂੰ ਕਿਤੇ ਸਾਲਾ ਐਡਵਾਂਸ ਚੱਲਣ ਦਿਆ ਤੂੰ ਵੀ ਐਡਵਾਂਸ।
ਏਦਾਂ ਲਾਉਂਦਾ ਇਹ, ਏਦਾਂ ਏਦਾਂ ਏਦਾਂ।
ਰਸਤਾ ਹੁਣ ਕਿੱਦਾਂ ਲਾਉਣੀ ਆ? ਦੋ ਸੈੱਟ ਲਾ ਲੈ, ਤੀਜੇ ਦੇ ਹੁਣ ਦੱਸਣ ਦਿਆ।
ਤੂੰ ਵੀ ਬਿਗਨਰ, ਤੂੰ ਵੀ ਤੂੰ ਵੀ ਤੂੰ ਵੀ ਬਿਗਨਰ ਆ, ਤੂੰ ਐਡਵਾਂਸ ਚ ਨਹੀਂ ਆਉਂਦਿਆ। ਦੱਸਣ ਨੂੰ ਸਾਲਾ ਤੇ ਇੱਕ ਵਾਰੀ ਦੱਸ ਦਿੱਤਾ ਤੈਨੂੰ, ਦੂਜੇ ਹਾਂ ਬਸ ਇੱਥੇ ਪਸੀਨਾ ਤੈਨੂੰ ਏਦਾਂ ਆ ਗਿਆ, ਲਾਇਆ ਤੂੰ ਕੁੱਖ ਨਹੀਂ।
ਕੋਚ ਸਾਹਿਬ ਦੀ ਗੱਲਾਂ ਸੁਣੋ ਸਾਰੇ ਜਣੇ ਕੋਚ ਸਾਹਿਬ।
ਸੁਣੋ ਸੁਣੋ।
ਓਏ ਸਹੀ ਗੱਲ ਆ, ਹੁਣ ਸਹੀ ਲਾਊਗਾ ਇਹ।
ਉਹਦੇ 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 ਉਹ ਦੇਖੋ,
ਇਹ ਛਾਤੀ ਵੀ ਦਿਖਾ ਮਾੜੀ ਜੀ।
ਐਡਾ ਸਰੀਰ ਆ ਇਹਦਾ, ਕੋਈ ਕੰਮ ਦਾ ਬੰਦਾ ਨਹੀਂ, ਕੋਈ ਕੰਮ ਦਾ ਬੰਦਾ ਨਹੀਂ ਆ। ਸ਼ੁਕਰ ਕਰ ਇਹਦਾ ਦਾੜੀ ਆ ਗਈ, ਨਹੀਂ ਤਾਂ ਇਹਨੇ ਉਹ ਲੱਗਣਾ ਸੀ, ਲੱਗਣਾ ਸੀ ਨਾ।
ਹੁਣ ਵੀ ਲੱਗਣ ਦਿਆ।
ਆ ਜਦੋਂ ਇੱਥੇ ਖੇਡਦੇ ਸੀ ਨਾ, ਇਹ ਨਿਆਣਾ ਲੱਗਦਾ ਸੀਗਾ, ਹੁਣ ਥੋੜਾ ਮੈਚੁਰ ਹੋ ਗਿਆ ਨਾ।
ਪਾਟੀ ਪਈ ਉਹਦੀ ਤੇਰੀ ਹੁਣ ਮੇਰੀ।
ਮਿੱਤਰੋ, ਬਲੌਗ ਵਧੀਆ ਲੱਗਾ ਹੋਵੇ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ।
ਤੈਨੂੰ ਮੈਂ ਪਹਿਲੀ ਗੱਲ ਕੀ ਕਹੀ?
ਬਾਕੀ ਇਹ ਬਾਕੀ ਤੁਹਾਡੀ ਮਰਜ਼ੀ ਭਾਜੀ।
ਜਿਹੜੀ
ਚਲੋ ਗੁੱਡ ਨਾਈਟ।